Welcome to my YouTube channel. ਪਹਿਲਾਂ ਇਸ ਚੈਨਲ ਤੋਂ ਅਸੀਂ ਇੰਗਲਿਸ਼ ਗ੍ਰਾਮਰ ਦੀਆਂ ਵੀਡੀਓਜ਼ ਪਾ ਰਹੇ ਸੀ। ਹੁਣ ਅਸੀਂ ਇੰਗਲਿਸ਼ ਦੇ ਨਾਲ ਨਾਲ ਇਸ ਦੇ ਵਿੱਚ ਮੈਥ ਦੀਆਂ ਵੀਡੀਓਜ਼ ਵੀ ਅਪਲੋਡ ਕਰਾਂਗੇ। ਸਪੈਸ਼ਲੀ ਇਸੇ 6 ਤੋਂ ਲੈ ਕੇ 10th class ਤੱਕ ਵੀਡੀਓਜ਼ ਅਪਲੋਡ ਹੋਣਗੀਆਂ। ਸਾਰੇ ਟੌਪਿਕਸ ਇਸ ਦੇ ਵਿੱਚ ਕਵਰ ਕੀਤੇ ਜਾਣਗੇ। ਸੋ ਅੱਜ ਅਸੀਂ ਟੌਪਿਕ ਜੋ ਲੈ ਕੇ ਆਏ ਹਾਂ, ਉਹ ਹੈ ਹੋਲ ਨੰਬਰ। ਅਸੀਂ ਨੰਬਰ ਸਿਸਟਮ ਤੇ ਗੱਲ ਕਰਨ ਜਾ ਰਹੇ ਹਾਂ। ਨੰਬਰ ਸਿਸਟਮ ਦੇ ਵਿੱਚ ਕਿਹੜੇ-ਕਿਹੜੇ ਨੰਬਰ ਆਉਂਦੇ ਨੇ, ਸਭ ਤੋਂ ਛੋਟਾ ਸਿਸਟਮ ਕਿਹੜਾ ਹੈ, ਉਸ ਤੋਂ ਅੱਗੇ ਅੱਗੇ ਅਸੀਂ ਸਿਸਟਮ ਦੀ ਗੱਲ ਕਰਾਂਗੇ, ਕਿਹੜੇ-ਕਿਹੜੇ ਨੰਬਰ ਐਡ ਹੋਈ ਜਾਂਦੇ ਨੇ ਤੇ ਅੱਗੇ ਸਾਡਾ ਸਿਸਟਮ ਜਿਹੜਾ ਉਹ ਅੱਗੇ ਵੱਧਦਾ ਜਾਂਦਾ। ਸੋ ਅਸੀਂ ਅੱਜ ਗੱਲ ਕਰ ਰਹੇ ਹਾਂ ਹੋਲ ਨੰਬਰ ਦੀ। ਇਹ ਹੋਲ ਨੰਬਰ ਕਿਹੜੇ ਹੁੰਦੇ ਨੇ, ਹੋਲ ਨੰਬਰ ਅਸੀਂ ਕਿੰਨਾਂ ਨੂੰ ਕਹਿੰਦੇ ਨੇ? ਔਰ ਅਸੀਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਪੂਰਨ ਸੰਖਿਆਵਾਂ। ਹੋਲ ਨੰਬਰ ਸਾਡੇ ਕੀ ਹੁੰਦੇ ਨੇ? ਪੂਰਨ ਸੰਖਿਆਵਾਂ। ਇਹ ਸ਼ਬਦ ਤੁਸੀਂ ਸੁਣਿਆ ਹੋਵੇਗਾ, ਹੋਲ ਨੰਬਰ। ਅਸੀਂ ਫਸਟ ਕਲਾਸ ਤੋਂ ਲੈ ਕੇ 5th class ਵਿੱਚ ਇੱਕ ਟਰਮ ਸੁਣੀ ਹੈ, ਨੈਚੁਰਲ ਨੰਬਰ। ਕਿਹੜੇ number? Natural number. Natural number ਕਿਹੜੇ ਹੁੰਦੇ ਨੇ? ਜੋ ਅਸੀਂ ਛੋਟੇ ਬੱਚੇ ਆਮ ਹੀ ਦੇਖਦੇ ਅਸੀਂ ਨਾ, ਛੋਟੇ ਬੱਚਿਆਂ ਨੂੰ ਕਿਸ ਤਰ੍ਹਾਂ ਨੰਬਰ ਹੁੰਦੇ ਨੇ ਉਹ 1, 2, ਛੋਟੇ ਬੱਚੇ ਇੱਥੋਂ ਸ਼ੁਰੂ ਕਰਦੇ ਨੇ, 1, 2, 3, 4, 5, ਐਦਾਂ ਨੰਬਰ ਅੱਗੇ ਵਧਦੇ ਜਾਂਦੇ ਨੇ। ਇਹ ਸਾਰੇ ਨੰਬਰ ਕਿਹੜੇ ਹੁੰਦੇ ਨੇ? ਇਹ ਨੈਚੁਰਲ ਨੰਬਰ ਹੁੰਦੇ ਨੇ ਜਿਹੜੇ 5th class ਤੱਕ ਪੜ੍ਹਾਏ ਜਾਂਦੇ ਨੇ। ਇਸ ਤੋਂ ਅੱਗੇ ਜਿਹੜੇ ਸਾਡੇ ਕੋਲ ਨੰਬਰ ਉਹ ਹੋਰ ਐਡ ਹੋ ਜਾਂਦੇ ਨੇ। ਨੈਚੁਰਲ ਨੰਬਰ ਨੂੰ ਅਸੀਂ ਪੰਜਾਬੀ ਚ ਕਹਿੰਦੇ ਆ ਪ੍ਰਕਿਰਤਕ ਸੰਖਿਆਵਾਂ। ਕਿਹੜੀਆਂ ਸੰਖਿਆਵਾਂ? ਪ੍ਰਕਿਰਤਕ ਸੰਖਿਆਵਾਂ। ਠੀਕ ਹੈ। ਜਦੋਂ ਸਾਡੇ ਕੋਲ ਨੈਚੁਰਲ ਨੰਬਰ ਆ ਗਏ, ਹੁਣ ਦੇਖੋ ਸਭ ਤੋਂ ਛੋਟਾ ਨੰਬਰ ਕੀ ਹੈ ਸਾਡੇ ਕੋਲ? ਸਭ ਤੋਂ ਛੋਟਾ ਨੰਬਰ ਕਿਹੜਾ? ਨੈਚੁਰਲ ਨੰਬਰ 1। ਜੇ ਸਭ ਤੋਂ ਛੋਟੀ ਅਸੀਂ ਪ੍ਰਕਿਰਤਕ ਸੰਖਿਆ ਦੇਖੀਏ ਤਾਂ ਕਿਹੜੀ ਹੈ? 1। ਜੇ ਅਸੀਂ ਵੱਡੀ ਦੇਖੀਏ ਤਾਂ ਦੇਖ ਸਕਦੇ ਹਾਂ ਅਸੀਂ? ਨਹੀਂ। ਜਿਵੇਂ ਕਿ ਮਾਂ 100 ਵੱਡੀ ਹੈ, ਨਹੀਂ, 100 ਤੋਂ ਅੱਗੇ 101 ਹੈ। 101 ਵੱਡੀ ਹੈ, ਨਹੀਂ, ਉਸ ਤੋਂ ਅੱਗੇ 102 ਆ। ਸੋ ਇਸ ਤੇ ਸਭ ਤੋਂ ਛੋਟੀ ਸੰਖਿਆ ਤਾਂ ਦੱਸ ਸਕਦੇ ਹਾਂ ਨੈਚੁਰਲ ਨੰਬਰ ਵਿੱਚ, ਬਟ ਸਭ ਤੋਂ ਵੱਡੀ ਸੰਖਿਆ ਸਾਡੇ ਕੋਲੇ ਨਹੀਂ ਦੱਸੀ ਜਾ ਸਕਦੀ। ਜੇ ਸਾਨੂੰ ਕੋਈ ਕੁਐਸਚਨ ਪੁੱਛੇ ਕਿ ਗ੍ਰੇਟੈਸਟ ਨੈਚੁਰਲ ਨੰਬਰ ਕਿਹੜਾ, ਤਾਂ ਅਸੀਂ ਉਸ ਨੂੰ ਨਹੀਂ ਦੱਸ ਸਕਦੇ, ਜਾਂ ਲਾਸਟ ਨੈਚੁਰਲ ਨੰਬਰ ਕਿਹੜਾ, ਅਸੀਂ ਉਸ ਨੂੰ ਨਹੀਂ ਦੱਸ ਸਕਦੇ। ਸਮੋਲੈਸਟ ਜਿਹੜਾ ਸਾਡੇ ਕੋਲ ਨੈਚੁਰਲ ਨੰਬਰ ਉਹ ਕੀ ਹੈ? 1, ਬਟ ਗ੍ਰੇਟੈਸਟ ਅਸੀਂ ਨਹੀਂ ਡਿਫਾਈਨ ਕਰ ਸਕਦੇ। ਹੁਣ ਸਾਡੇ ਕੋਲ ਇਹ ਨੰਬਰ ਸੀਗੇ 1, 2, 3, 4, 5। ਠੀਕ ਹੈ। ਇਹਨਾਂ ਵਿੱਚ ਜਿਹੜੇ ਸਕਸੈਸਰ ਵੀ ਆਉਂਦੇ ਨੇ। ਸਕਸੈਸਰ ਕਿਹੜੇ ਨੰਬਰ ਹੁੰਦੇ ਨੇ? ਜਿਹੜੇ ਸਾਨੂੰ, ਜਿਹਨਾਂ ਨੂੰ ਅਸੀਂ ਪੰਜਾਬੀ ਚ ਕੀ ਬੋਲਦੇ ਹਾਂ? ਅਗੇਤਰ। ਅਗੇਤਰ ਦਾ ਮਤਲਬ ਅੱਗੇ। ਜਿਵੇਂ 6 ਦਾ ਅਗੇਤਰ ਦੇਖਣਾ ਹੋਵੇ, 6 ਦਾ ਕੀ ਹੋਏਗਾ? ਉਸ ਤੋਂ 1 ਐਡ ਕਰੋ, 7। 100 ਦਾ ਅਗੇਤਰ ਅਸੀਂ ਦੇਖਣਾ ਹੋਵੇ, 100 ਦਾ ਸਕਸੈਸਰ ਦੇਖਣਾ ਹੋਵੇ, 101। ਇਸ ਤਰ੍ਹਾਂ ਇਹਦੇ ਪ੍ਰੈਡੀਸੈਸਰ ਵੀ ਹੁੰਦੇ ਨੇ, ਪਛੇਤਰ ਵੀ ਹੁੰਦੇ ਨੇ। ਪ੍ਰੈਡੀਸੈਸਰ ਕਿਹੜੇ ਕਿਹੜੇ ਹੁੰਦੇ ਨੇ ਸਾਡੇ? ਪਛੇਤਰ ਜਿਹਨੂੰ ਅਸੀਂ ਪੰਜਾਬੀ ਚ ਕਹਿੰਦੇ ਆ, ਉਹ ਹੁੰਦੇ ਸਾਡੇ ਪਿੱਛੇ ਵਾਲੇ। ਜਿਵੇਂ ਅਸੀਂ 67 ਆ, ਇਸ ਤੋਂ ਪਿੱਛੇ ਵਾਲਾ ਕੀ ਹੋਏਗਾ? ਉਸ ਤੋਂ ਇੱਕ ਮਾਈਨਸ ਕਰਕੇ ਦੱਸ ਦਾਂਗੇ ਅਸੀਂ, 66 ਹੋਏਗਾ, ਹਨਾ। ਜੇ ਅਸੀਂ ਕਹੀਏ 54 ਆ, ਇਹਦਾ ਪਿਛੇਤਰ, ਪਿੱਛੇ ਵਾਲਾ ਪ੍ਰੈਡੀਸੈਸਰ ਕੀ ਆ? ਤੁਸੀਂ ਉਸ ਚੋਂ ਇੱਕ ਮਾਈਨਸ ਕਰਕੇ ਲਿਖ ਦਿੰਦੇ ਆ 53 ਹੈ। ਠੀਕ ਹੈ। ਹੁਣ ਅਸੀਂ ਇਹ ਨੈਚੁਰਲ ਨੰਬਰ ਜਿਹੜੇ, ਇਹਨਾਂ ਨੂੰ ਅਸੀਂ ਹੋਲ ਨੰਬਰ ਤੱਕ ਲੈ ਕੇ ਜਾਵਾਂਗੇ। ਅਗਰ ਅਸੀਂ ਇਹ ਨੈਚੁਰਲ ਨੰਬਰ ਜਿਹੜੇ 1 ਤੋਂ ਸਟਾਰਟ ਹੋ ਰਹੇ ਨੇ, ਇਹਨਾਂ ਨੂੰ ਅਸੀਂ 0 ਤੋਂ ਸਟਾਰਟ ਕਰ ਦਈਏ, ਇੱਕ ਨੰਬਰ ਹੋਰ ਐਡ ਕਰ ਦਈਏ। 0 ਤੋਂ 1 ਤੋਂ ਪਿੱਛੇ ਅਸੀਂ ਕੀ ਐਡ ਕਰ ਦਈਏ? ਇੱਕ 0 ਐਡ ਕਰ ਦਈਏ, ਤਾਂ ਇਹਨਾਂ ਦਾ ਨਾਂ ਚੇਂਜ ਹੋ ਕੇ ਕੀ ਬਣ ਜਾਂਦਾ? ਹੋਲ ਨੰਬਰ ਬਣ ਜਾਂਦਾ। ਸਾਡੇ ਨੈਚੁਰਲ ਨੰਬਰ ਜਿਹੜੇ 0 ਇਨਕਲੂਡ ਹੋਣ ਨਾਲ ਕੀ ਬਣ ਜਾਂਦੇ ਨੇ? ਇਹ ਹੋਲ ਨੰਬਰ ਬਣ ਜਾਂਦੇ ਨੇ। ਤੇ ਜੇ ਅਸੀਂ ਕਹੀਏ ਕਿ ਕੀ ਜਿਹੜੇ ਸਾਰੇ ਨੈਚੁਰਲ ਨੰਬਰ ਨੇ ਇਹ ਹੋਲ ਨੰਬਰ ਨੇ? ਬਿਲਕੁਲ ਸਹੀ ਗੱਲ ਆ, ਕਿਉਂਕਿ ਸਾਰੇ ਦੇ ਸਾਰੇ ਨੈਚੁਰਲ ਨੰਬਰ ਕਿਸ ਦੇ ਵਿੱਚ ਆ ਰਹੇ ਨੇ? ਹੋਲ ਨੰਬਰ ਵਿੱਚ ਆ ਰਹੇ ਨੇ। ਸਾਡੇ ਜਿਹੜੇ ਹੋਲ ਨੰਬਰ ਆ 1, 2, 3, 4, 5 ਹਨਾ, ਇਸ ਤਰ੍ਹਾਂ ਅੱਗੇ ਵਧਦੇ ਜਾਂਦੇ ਨੇ। ਸੋ ਜੇ ਅਸੀਂ ਧਿਆਨ ਨਾਲ ਦੇਖੀਏ, 1 ਤੋਂ ਲੈ ਕੇ ਜੋ ਅਗਲੇ ਨੰਬਰ ਆ ਸਾਰੇ ਨੈਚੁਰਲ ਨੰਬਰ ਹੀ ਨੇ, ਤਾਂ ਸਾਰੇ ਦੇ ਸਾਰੇ ਨੈਚੁਰਲ ਨੰਬਰ ਸਾਡੇ ਉਹ ਹੋਲ ਨੰਬਰ ਦੇ ਵਿੱਚ ਆਉਂਦੇ ਨੇ। ਤੇ ਪਰ ਜੇ ਅਸੀਂ ਇਹ ਕਹੀਏ ਕਿ ਸਾਰੇ ਦੇ ਸਾਰੇ ਹੋਲ ਨੰਬਰ ਨੈਚੁਰਲ ਨੰਬਰ ਨੇ, ਤਾਂ ਸਾਡਾ ਇਹ ਕੁਐਸਚਨ ਬਿਲਕੁਲ ਗਲਤ ਆ। ਸਾਰੇ ਦੇ ਸਾਰੇ ਹੋਲ ਨੰਬਰ ਜਿਹੜੇ ਆ ਉਹ ਨੈਚੁਰਲ ਨੰਬਰ ਵਿੱਚ ਨਹੀਂ ਆਉਂਦੇ। 0 ਇੱਕ ਹੋਲ ਨੰਬਰ ਹੈ, ਕੀ ਇਹ ਨੈਚੁਰਲ ਨੰਬਰ ਵਿੱਚ ਆਉਂਦਾ? ਨਹੀਂ, ਕਿਉਂਕਿ ਨੈਚੁਰਲ ਨੰਬਰ ਤਾਂ 1, 2, 3, 4, 5 ਆ, 0 ਤੋਂ ਉਸ ਤੋਂ ਪਿੱਛੇ ਰਹਿ ਗਿਆ। ਸੋ ਸਾਰੇ ਦੇ ਸਾਰੇ ਨੈਚੁਰਲ ਨੰਬਰ ਜੋ ਹੋਲ ਨੰਬਰ ਨੇ, ਪਰ ਜਿਹੜੇ ਸਾਰੇ ਹੋਲ ਨੰਬਰ ਆ ਉਹ ਨੈਚੁਰਲ ਨੰਬਰ ਨਹੀਂ ਹੈ। ਹੁਣ ਅਸੀਂ ਜਿਹੜੇ ਸਾਡੇ ਹੋਲ ਨੰਬਰ ਨੇ ਨਾ, ਅਸੀਂ ਨੰਬਰ ਲਾਈਨ ਤੇ ਦੇਖਦੇ ਹਾਂ। ਨੰਬਰ ਲਾਈਨ ਸਭ ਨੂੰ ਪਤਾ ਕਿਸ ਤਰ੍ਹਾਂ ਦੀ ਹੁੰਦੀ ਹੈ, ਹਨਾ? ਜਿਸ ਲਾਈਨ ਤੋਂ ਅਸੀਂ ਨੰਬਰ ਡਰਾ ਕਰਦੇ ਹਾਂ ਉਹ ਕੀ ਹੁੰਦੀ ਹੈ? ਨੰਬਰ ਲਾਈਨ। ਔਰ ਨੰਬਰ ਲਾਈਨ ਅਸੀਂ ਅੱਗੇ ਤੇ ਅੱਗੇ ਵਧਾਉਂਦੇ ਜਾਂਦੇ ਹਾਂ। 20 ਤੋਂ ਅੱਗੇ ਹੋ ਗਈ 21 ਹੋ ਗਿਆ, ਉਸ ਤੋਂ ਅੱਗੇ 22 ਹੋ ਗਿਆ। ਸੋ ਐਰੋ ਦਾ ਮਤਲਬ ਕੀ ਆ? ਨੰਬਰ ਲਾਈਨ ਅੱਗੇ ਦੇ ਅੱਗੇ ਚੱਲਦੀ ਜਾਂਦੀ ਹੈ। ਮੈਂ ਇੱਥੇ 0 ਤੋਂ ਹੀ ਕਿਉਂ ਸ਼ੁਰੂ ਕੀਤੀ? ਕਿਉਂਕਿ ਅਸੀਂ ਸਿਰਫ ਗੱਲ ਇੱਥੇ ਹੋਲ ਨੰਬਰ ਦੀ ਕਰ ਰਹੇ ਹਾਂ। ਹੋਲ ਨੰਬਰ ਸਾਡੇ ਸਟਾਰਟ ਹੁੰਦੇ 0 ਤੋਂ। ਸੋ ਇਸ ਕਰਕੇ ਮੈਂ ਜਿਹੜੀ ਨੰਬਰ ਲਾਈਨ ਆ ਮੈਂ ਸਿਰਫ 0 ਤੋਂ ਸਟਾਰਟ ਕੀਤੀ ਆ। ਅਦਰਵਾਈਜ਼ ਦੇਖਿਆ ਜਾਏ ਤਾਂ ਸਾਡੀ ਜਿਹੜੀ ਨੰਬਰ ਲਾਈਨ ਆ ਉਹ ਪਿੱਛੇ ਨੂੰ ਵੀ ਜਾਂਦੀ ਆ, ਅੱਗੇ ਨੂੰ ਵੀ ਜਾਂਦੀ ਹੈ, ਪਿੱਛੇ ਨੂੰ ਵੀ ਜਾਂਦੀ ਹੈ। ਦੋਨੋਂ ਸਾਈਡਾਂ ਤੇ ਐਰੋ ਹੋਣ ਦਾ ਮਤਲਬ ਕੀ ਆ ਕਿ ਦੋਨੋਂ ਸਾਈਡਾਂ ਨੂੰ ਅਸੀਂ ਵਧਾ ਸਕਦੇ ਹਾਂ, ਐਕਸਟੈਂਡ ਕਰ ਸਕਦੇ ਹਾਂ। ਪਰ ਅਸੀਂ ਹੋਲ ਨੰਬਰ ਦੀ ਗੱਲ ਕਰ ਰਹੇ ਹਾਂ ਸਿਰਫ, ਤਾਂ ਮੈਂ ਇੱਥੋਂ 0 ਤੋਂ ਹੀ ਨੰਬਰ ਸਟਾਰਟ ਕਰਾਂਗੀ। 0, 1, 2, 3, 4, 5, 6, 7, ਇਸ ਤੋਂ ਅੱਗੇ ਦੇ ਅੱਗੇ ਅਸੀਂ ਨੰਬਰ ਲਿਖ ਸਕਦੇ ਹਾਂ। ਸੋ ਨੰਬਰ ਲਾਈਨ ਦੇ ਉੱਪਰ ਅਸੀਂ ਹੋਲ ਨੰਬਰ ਜਿਹੜੇ ਆ ਉਹਨੂੰ ਇਸ ਤਰ੍ਹਾਂ ਦਿਖਾ ਸਕਦੇ ਹਾਂ। ਹੁਣ ਅਸੀਂ ਦੇਖਿਆ ਕਿ ਸਭ ਤੋਂ ਛੋਟਾ ਹੋਲ ਨੰਬਰ ਕਿਹੜਾ ਸੀ ਸਾਡੇ ਕੋਲੇ? 0। ਸਭ ਤੋਂ ਛੋਟਾ ਕੀ ਸੀ? 0, ਕਿਉਂਕਿ ਸਾਡੇ ਨੰਬਰ ਕਿੱਥੋਂ ਸਟਾਰਟ ਹੋ ਰਹੇ ਸੀ? 0 ਤੋਂ। 0, 1, 2, 3, 4, ਹਨਾ? ਹੋਲ ਨੰਬਰ ਇਸ ਤਰ੍ਹਾਂ ਅੱਗੇ ਦੇ ਅੱਗੇ ਜਾਈ ਜਾਂਦੇ ਸੀ। ਸਭ ਤੋਂ ਛੋਟਾ ਕਿਹੜਾ ਹੋਇਆ ਫਿਰ? 0। ਕੀ 0 ਤੋਂ ਵੀ ਛੋਟਾ ਕੋਈ ਹੋਲ ਨੰਬਰ ਹੈ? ਨਹੀਂ। ਜੇ ਅਸੀਂ ਕਹੀਏ 0 ਹੋਲ ਨੰਬਰ ਦੇ ਵਿੱਚ 0 ਦਾ ਕੋਈ ਪ੍ਰੈਡੀਸੈਸਰ ਹੈ? ਨਹੀਂ, ਬਿਲਕੁਲ ਨਹੀਂ ਹੈ। ਇਸ ਤੋਂ ਪਿੱਛੇ ਕੋਈ ਵੀ ਨੰਬਰ ਇੱਥੇ ਹੈ ਹੀ ਨਹੀਂ ਹੈ, ਕਿਉਂਕਿ ਸਾਡੇ ਹੋਲ ਨੰਬਰ ਸਟਾਰਟ ਹੀ 0 ਤੋਂ ਹੋ ਰਹੇ ਆ। ਔਰ ਗ੍ਰੇਟੈਸਟ ਹੋਲ ਨੰਬਰ ਹੈ ਕੋਈ? ਨਹੀਂ, ਅਸੀਂ ਦੱਸ ਹੀ ਨਹੀਂ ਸਕਦੇ, ਕਿਉਂਕਿ ਬਹੁਤ ਸਾਰੇ ਨੰਬਰ ਨੇ, ਇਨਫਾਈਨਾਈਟ ਨੰਬਰ ਨੇ, ਇੰਨੇ ਜ਼ਿਆਦਾ ਨੰਬਰ ਨੇ ਕਿ ਅਸੀਂ ਉਹਨਾਂ ਵਿੱਚੋਂ ਸਭ ਤੋਂ ਵੱਡਾ ਕੋਈ ਦੱਸ ਹੀ ਨਹੀਂ ਸਕਦੇ। ਹੁਣ ਸਾਡੇ ਕੋਲ ਇਹ ਗੱਲ ਆਉਂਦੀ ਆ ਕਿ ਜਿਹੜੇ ਸਾਡੇ ਹੋਲ ਨੰਬਰ ਨੇ, ਕੀ ਇਹਨਾਂ ਵਿੱਚੋਂ ਸਭ ਤੋਂ ਵੱਡਾ ਜਿਹੜਾ ਉਸ ਨੂੰ ਕਿਸੇ ਵੀ ਢੰਗ ਨਾਲ ਲੱਭਿਆ ਜਾ ਸਕਦਾ? ਬਿਲਕੁਲ ਨਹੀਂ ਲੱਭਿਆ ਜਾ ਸਕਦਾ। ਕੋਈ ਵੀ ਐਸਾ ਮੈਥਡ ਨਹੀਂ ਹੈ, ਅਸੀਂ ਉਸ ਨੂੰ ਡਿਫਾਈਨ ਹੀ ਨਹੀਂ ਕਰ ਸਕਦੇ ਵੀ ਗ੍ਰੇਟੈਸਟ ਨੰਬਰ ਕਿਹੜਾ, ਗ੍ਰੇਟੈਸਟ ਹੋਲ ਨੰਬਰ ਕਿਹੜਾ, ਅਸੀਂ ਬਿਲਕੁਲ ਦੱਸ ਨਹੀਂ ਸਕਦੇ। ਹਾਂ, ਬਸ ਅਸੀਂ ਇਹਦੇ ਵਿੱਚ ਸਿਰਫ ਇੱਕ ਸਕਸੈਸਰ ਕੱਢ ਸਕਦੇ ਹਾਂ, ਸਕਸੈਸਰ ਹੋਰ ਦੀ ਹੋਰ ਅੱਗੇ ਦੀ ਅੱਗੇ ਸਕਸੈਸਰ ਲੱਭ ਸਕਦੇ ਹਾਂ। ਪ੍ਰੈਡੀਸੈਸਰ ਸਾਡੇ ਜਿਹੜੀ ਆ 0 ਤੱਕ ਖਤਮ ਹੋ ਜਾਂਦੇ ਜੇ ਅਸੀਂ 1 ਦਾ ਪ੍ਰੈਡੀਸੈਸਰ ਦੇਖੀਏ ਤਾਂ ਸਾਡੇ ਕੋਲ ਕੀ ਆ ਗਿਆ? 0 ਆ ਗਿਆ। ਤਾਂ 0 ਦਾ ਦੇਖੀਏ, 0 ਤੋਂ ਪਿੱਛੇ ਕੁਝ ਹੈ ਹੀ ਨਹੀਂ ਆ। ਸੋ ਹੋਲ ਨੰਬਰ ਦੇ ਵਿੱਚ 0 ਦਾ ਪ੍ਰੈਡੀਸੈਸਰ ਸਾਡੇ ਕੋਲੇ ਨਹੀਂ ਹੈ। ਹੁਣ ਅਸੀਂ ਸਕਸੈਸਰ ਦੇਖਦੇ ਹਾਂ। ਹੋਲ ਨੰਬਰ ਦੇ ਵਿੱਚ ਬਹੁਤ ਸਾਰੇ ਸਕਸੈਸਰ ਹੁੰਦੇ ਨੇ। ਦੇਖੋ, ਜਿਵੇਂ ਕਿ 99 ਦਾ ਸਕਸੈਸਰ ਦੇਖੋ, 62 ਦਾ ਦੇਖੋ, 97 ਦਾ ਦੇਖੋ, ਹੋਰ ਲੈ ਲਓ ਨੰਬਰ 94 ਦਾ ਲੈ ਲਓ, 117 ਹੋ ਗਿਆ, 124 ਹੋ ਗਿਆ ਨਾ, ਸਭ ਦੇ ਸਕਸੈਸਰ। ਸੋ ਅਸੀਂ ਇਹਨਾਂ ਦੇ ਸਕਸੈਸਰ ਕਿਸ ਤਰ੍ਹਾਂ ਲਵਾਂਗੇ? ਉਸ ਤੋਂ ਅਗਲਾ ਨੰਬਰ, 99 ਦਾ ਅਗਲਾ ਨੰਬਰ ਕੀ ਹੋਏਗਾ? 100 ਹੋਏਗਾ, ਸਾਨੂੰ ਪਤਾ। ਸੋ 100 ਕਿੱਦਾਂ ਹੁੰਦਾ? ਉਸ 1 ਵਿੱਚ ਐਡ ਕਰਦੇ ਆ, ਸਾਡੇ ਕੋਲ ਕੀ ਆ ਜਾਂਦਾ? ਸਕਸੈਸਰ ਆ ਜਾਂਦਾ। ਕੋਈ ਵੀ ਨੰਬਰ ਹੈ, ਕਿਸੇ ਦਾ ਵੀ ਸਕਸੈਸਰ ਲੈਣਾ, ਉਸ ਨੰਬਰ ਦੇ ਵਿੱਚ ਅਸੀਂ 1 ਐਡ ਕਰ ਦਿੰਦੇ ਤਾਂ ਉਸਦਾ ਸਕਸੈਸਰ ਆ ਜਾਂਦਾ। ਹੁਣ ਅਸੀਂ 62 ਦਾ ਦੇਖਦੇ ਹਾਂ, ਉਹ 'ਚ 1 ਐਡ ਕਰਾਂਗੇ, 62 ਤੋਂ ਅੱਗੇ ਕੀ ਹੋਏਗਾ? 63। ਸਿਮਿਲਰਲੀ ਸਾਡੇ ਕੋਲੇ 97 ਤੋਂ ਅੱਗੇ ਕੀ ਹੋਏਗਾ? 98। ਸਕਸੈਸਰ ਮਤਲਬ ਉਸ ਤੋਂ ਅਗਲਾ ਨੰਬਰ, ਇੱਕ ਨੰਬਰ ਜ਼ਿਆਦਾ। 95 117 ਦਾ ਹੋਏਗਾ, 118 ਔਰ 124 ਦਾ ਹੋਏਗਾ ਸਾਡੇ ਕੋਲੇ 125। ਇਸ ਤਰ੍ਹਾਂ ਅਸੀਂ ਸਕਸੈਸਰ ਲੱਭ ਸਕਦੇ ਹਾਂ। ਇੱਕ ਨੰਬਰ ਉਸੇ ਵਿੱਚ 1 ਐਡ ਕਰਦੇ ਹਾਂ ਤਾਂ ਇੱਕ ਨੰਬਰ ਅਗਲਾ ਅਸੀਂ ਸਕਸੈਸਰ ਫਾਈਂਡ ਆਊਟ ਕਰ ਸਕਦੇ ਹਾਂ। ਅੱਗੇ ਦਾ ਸਾਡੇ ਕੋਲ ਪ੍ਰੈਡੀਸੈਸਰ, ਕਿਸੇ ਵੀ ਹੋਲ ਨੰਬਰ ਦਾ ਅਸੀਂ ਪ੍ਰੈਡੀਸੈਸਰ ਲੱਭ ਸਕਦੇ ਹਾਂ। ਹੁਣ ਦੇਖੋ, ਕੋਈ ਵੀ ਨੰਬਰ ਲੈ ਲਓ, ਚਲੋ 67 ਲੈ ਲਓ, ਦੋ ਤਿੰਨ ਐਗਜ਼ਾਮਪਲਸ ਲਾਵਾਂਗੇ, 93 ਲੈ ਲਓ, 108 ਲੈ ਲਓ, 94 ਲੈ ਲਓ, ਠੀਕ ਹੈ। ਪ੍ਰੈਡੀਸੈਸਰ ਦਾ ਮਤਲਬ ਉਸ ਤੋਂ ਇੱਕ ਪਿਛਲਾ। 67 ਤੋਂ ਪਿੱਛੇ ਕੀ ਹੋਏਗਾ? 66 ਹੋਗਾ, ਸਾਨੂੰ ਪਤਾ। ਪਰ ਕਿਵੇਂ ਕੱਢਿਆ ਸੀ, ਕਿਵੇਂ ਪਤਾ ਲੱਗਿਆ ਸਾਨੂੰ ਕਿ 67 ਦੇ ਵਿੱਚੋਂ 1 ਮਾਈਨਸ ਕਰੀਏ ਤਾਂ ਕੀ ਆ ਗਿਆ ਸਾਡੇ ਕੋਲੇ? 67 ਆ ਗਿਆ। 93 ਚੋਂ 1 ਮਾਈਨਸ ਕਰੀਏ, 92 ਆ ਗਿਆ। 108 ਦੇ ਵਿੱਚੋਂ 1 ਮਾਈਨਸ ਕਰੀਏ, 107 ਹੋ ਗਿਆ। 194 ਚੋਂ 1 ਮਾਈਨਸ ਕਰੀਏ, ਸੋ 193 ਹੋ ਗਿਆ। ਕੀ ਅਸੀਂ ਹੋਲ ਨੰਬਰ ਵਿੱਚ 0 ਤੋਂ ਪਿਛਲਾ ਨੰਬਰ ਪਤਾ ਕਰ ਸਕਦੇ ਹਾਂ? ਬਿਲਕੁਲ ਨਹੀਂ, ਕਿਉਂਕਿ 0 ਤੋਂ ਪਿੱਛੇ ਸਾਡੇ ਕੋਲ ਨੰਬਰ ਹੈ, ਬਟ ਜੇ ਅਸੀਂ ਹੋਲ ਨੰਬਰ ਦੀ ਗੱਲ ਕਰੀਏ, 0 ਤੋਂ ਪਿੱਛੇ ਹੋਲ ਨੰਬਰ ਨਹੀਂ ਹੈ, ਇਹਦਾ ਕੋਈ ਵੀ ਪ੍ਰੈਡੀਸੈਸਰ ਨਹੀਂ ਹੈ। ਹੁਣ ਅਸੀਂ ਦੇਖਿਆ ਕਿ ਸਾਰੇ ਦੇ ਸਾਰੇ ਨੈਚੁਰਲ ਨੰਬਰ ਸਾਡੇ ਕੋਲ ਕੀ ਨੇ? ਹੋਲ ਨੰਬਰ ਨੇ। ਅਗਰ ਅਸੀਂ ਨੈਚੁਰਲ ਨੰਬਰ ਦੇ ਵਿੱਚ ਸਿਰਫ 0 ਇਨਕਲੂਡ ਕਰਦੇ ਆ, 0 ਇਨਕਲੂਡ ਕਰਨ ਦੇ ਨਾਲ ਇਹਨਾਂ ਦਾ ਨਾਂ ਹੀ ਚੇਂਜ ਹੋ ਜਾਂਦਾ, ਟਰਮੀਨੋਲੋਜੀ ਟੋਟਲੀ ਚੇਂਜ ਹੋ ਜਾਂਦੀ ਆ। ਤਾਂ ਅਸੀਂ ਨੈਚੁਰਲ ਨੰਬਰ ਦੀ ਥਾਂ ਤੇ ਕੀ ਕਹਿਣ ਲੱਗ ਜਾਂਦੇ ਆ? Whole number. ਸੋ ਹੁਣ ਅਸੀਂ ਨੈਚੁਰਲ ਨੰਬਰ ਤੋਂ ਕਿੱਥੇ ਪਹੁੰਚ ਗਏ? ਹੋਲ ਨੰਬਰ ਤੇ ਪਹੁੰਚ ਗਏ। ਅਗਲੀ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਹੋਲ ਨੰਬਰ ਜਿਹੜੇ ਸਾਡੇ, ਉਹਨਾਂ ਨੂੰ ਅਸੀਂ ਨੰਬਰ ਲਾਈਨ ਦੇ ਉੱਪਰ ਕਿੱਦਾਂ ਲੱਭ ਸਕਦੇ ਹਾਂ, ਨੰਬਰ ਲਾਈਨ ਦੇ ਵਿੱਚ ਅਸੀਂ ਇਹਨਾਂ ਨੂੰ ਐਡ ਕਿੱਦਾਂ ਕਰ ਸਕਦੇ ਹਾਂ, ਸਬਟ੍ਰੈਕਟ ਕਿੱਦਾਂ ਕਰ ਸਕਦੇ ਹਾਂ, ਉਹ ਸਾਰਾ ਕੁਝ ਅਸੀਂ ਨੰਬਰ ਲਾਈਨ ਰਾਹੀਂ ਦਿਖਾਵਾਂਗੇ। ਸੋ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਇਹਨੂੰ ਲਾਈਕ ਕਰੋ, ਸ਼ੇਅਰ ਕਰੋ। Thank you.